ਬਾਈ, ਕੰਡੀਸ਼ਨ ਤੇ ਸਾਰਾ ਓਰੀਜਨਲ ਹੀ ਆ?
ਓਰੀਜਨਲ ਵੀਰੇ, ਕੋਈ ਪੇਂਟ ਨਹੀਂ ਕਿਤੋਂ, ਆਪਣੇ ਫੁੱਲ ਗਾਰੰਟੀ ਆ।
ਅੱਛਾ ਬਈ, ਵੇਟ ਤੁਸੀਂ ਲਵਾਈ ਤੀ ਜਾਂ ਇਦਾਂ ਹੀ ਆਏ ਸੀ?
ਇਹ ਅਲੱਗ ਲਵਾਉਣੇ ਪੈਂਦੇ ਆ ਜੀ ਉਹਨਾਂ ਤੋਂ।
ਇਹ ਅਲੱਗ ਲਵਾਈ ਸੀ ਤੁਸੀਂ ਨੇ?
ਹਾਂਜੀ।
ਕਿੰਨਾ ਕਿੰਨਾ weight ਹੋਣਾ ਇਹਨਾਂ ਦਾ ਸਾਰਿਆਂ ਦਾ? 4 ਵੀਲ ਡਰਾਈਵ ਦੇ ਵਿੱਚ ਹਿੱਸਾ ਚੈੱਕ ਕਰਵਾ ਹਨਾ, ਤੇ ਸਾਰਾ ਸ਼ੋਅ ਦਾ ਦਿਖਾ। ਉਹ ਤੋਂ ਬਾਅਦ ਆ ਪੰਪ ਸਾਰਾ ਚੈੱਕ ਕਰਵਾ, ਰੇਸ ਵਾਲੀ ਸੀਲ ਵਗੈਰਾ ਸਾਰੀ ਹਲੇ ਉਦਾਂ ਹੀ ਲੱਗੀ ਪਈ ਹੈ। ਪਲੇਟ ਚੈੱਕ ਕਰਵਾ ਦੇ, ਮਗਰਾੜਾ ਦੇ ਅੰਦਰੋਂ ਕੰਡੀਸ਼ਨ ਚੈੱਕ ਕਰਵਾ ਦੇ ਤੇ ਰਿਮ ਚੈੱਕ ਕਰਵਾ। ਤੇ 20 ਮਾਡਲ ਆ ਧਰਮੇ, ਮਾਰਕਾ ਵੀ ਚੈੱਕ ਕਰਵਾ ਦੇ। 31 20 ਹੈ, 20 ਮਾਡਲ ਦੇ ਟਾਇਰ ਨੇ, ਮਾਰਕਾ ਮੂਹਰਲੇ ਟਾਇਰਾਂ ਦੇ ਵੀ ਹੋਣਾ। ਅੱਛਾ, ਇਹ ਤੁਸੀਂ ਲਵਾਇਆ ਹੈ?
ਅਸੀਂ ਆਪ ਲਵਾਇਆ ਸੀ।
ਇਹ ਕਿੱਥੋਂ ਵਾਲੇ ਦਾ ਲੱਗਿਆ ਹੋਇਆ?
ਇਹ ਮੋਗੇ ਦਾ ਹੀ, ਸੋਮਾ।
ਸੋਮੇ ਤੋਂ, ਮੋਗੇ ਵਾਲੇ ਤੋਂ।
ਹਾਂਜੀ।
ਲੈ ਵੀ ਮਿੱਤਰੋ, ਕੀ ਹਾਲ ਚਾਲ ਨੇ? ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਯਾਰ ਸੀਜ਼ਨ ਭੱਜਿਆ ਆ ਰਿਹਾ ਵੀ ਸਾਨੂੰ ਵੱਡਾ ਟਰੈਕਟਰ ਚਾਹੀਦਾ, ਗਾਰੰਟੀ ਵਾਲਾ ਟਰੈਕਟਰ ਚਾਹੀਦਾ, ਕਿਸੇ ਕਿਸਾਨ ਭਰਾ ਦੇ ਘਰੋਂ ਚਾਹੀਦਾ। ਮਿੱਤਰੋ, ਤਾਂ ਕਰਕੇ ਨਾ ਉਹ ਭਰਾਵਾਂ ਦੀ ਗੱਲਬਾਤ ਨੂੰ ਸਿਰ ਮੱਥੇ ਰੱਖਦੇ ਹੋਏ ਅੱਜ ਸ਼ਹਿਰ ਭਦੌੜ ਦੇ ਵਿੱਚ ਪਹੁੰਚੇ ਆ। ਭਦੌੜ ਬਰਨਾਲੇ ਤੋਂ ਇਹ ਕਹਿ ਦਈਏ ਵੀ 18-20 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਹੈ। ਸਹਿਣੇ ਭਦੌੜ ਦੇ ਨਾਮ ਨਾਲ ਕਾਫੀ ਮਸ਼ਹੂਰ ਹੈ। ਇੱਥੇ ਨਾ ਕਿਸਾਨ ਭਰਾ ਦੇ ਘਰੇ ਇੱਕ ਘੈਂਟ ਟਰੈਕਟਰ ਖੜਾ ਹੈ, ਜਿਹੜਾ ਬਹੁਤ ਹੀ ਜ਼ਿਆਦਾ ਗਾਰੰਟੀ ਵਾਲਾ ਟਰੈਕਟਰ ਹੈ। ਮੈਂ ਤੁਹਾਨੂੰ ਦਿਖਾਉਣ ਲੱਗਿਆ ਟਰੈਕਟਰ, ਪਹਿਲਾਂ ਸੱਜਣ ਨੂੰ ਮਿਲਾਉਣੇ ਆ ਵੀ ਕਿਹਨਾਂ ਦੇ ਆਪਾਂ ਘਰੇ ਪਹੁੰਚੇ ਆ। ਟਰੈਕਟਰ ਜਿਹੜਾ ਖੜਾ ਹੈ, ਕਿੱਥੇ ਜੇ ਖੜਾ ਹੈ, ਲੋਕੇਸ਼ਨ ਕੀ ਹੈ, ਕਿੱਥੋਂ ਦਾ ਨੰਬਰ ਹੈ, ਕਿਵੇਂ ਓਨਰ ਹੈ, ਚੱਲ ਚਲਾਵੇ ਦਾ ਕਿਵੇਂ ਆ, ਸਾਰੀ ਗੱਲਬਾਤ ਦੱਸਾਂਗੇ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਨੇ? ਠੀਕ ਹੋ?
ਵਧੀਆ, ਵਧੀਆ।
ਤੁਹਾਡਾ ਨਾਮ ਕੀ ਹੈ ਬਾਈ?
ਗੁਰਦੀਪ ਸਿੰਘ।
ਗੁਰਦੀਪ ਸਿੰਘ। ਆਪਾਂ ਖੜੇ ਇਸ ਟਾਈਮ ਭਦੌੜ ਦੇ ਵਿੱਚ ਬਾਈ।
ਹਾਂਜੀ।
ਇਹ ਲੋਕੇਸ਼ਨ ਦੱਸਿਓ, ਆਪਣਾ ਘਰ ਕਿੱਥੇ ਜੇ ਪੈ ਗਿਆ?
ਆਪਣਾ ਪਿੰਡ ਭਦੌੜ, ਮੁਹੱਲਾ ਜੰਗੀ ਕਾ, ਨੇੜੇ ਸਟੇਡੀਅਮ ਆ।
ਜੰਗੀ ਕਾ ਮਹੱਲਾ, ਨੇੜੇ ਸਟੇਡੀਅਮ।
ਸਟੇਡੀਅਮ।
ਓਕੇ, ਤੇ ਬਾਈ ਟਰੈਕਟਰ ਆਪਣੇ ਕੋਲ ਹੈਗਾ 963 ਵਿਕਾਊ?
ਹਾਂਜੀ।
ਮਾਡਲ ਕਿੰਨਾ, ਮੈਨੂੰ ਇਹ ਦੱਸਿਓ।
ਇਹ ਮਾਡਲ 20 ਆਈ, ਕਾਪੀ 21 ਦੀ ਆ।
2020 ਮਾਡਲ ਹੈ, 21 ਚ ਇਹਦੀ ਆਰਸੀ ਬਣੀ ਹੋਈ ਹੈ।
ਹਾਂਜੀ।
ਬਈ ਇਹ ਟਰੈਕਟਰ ਤੁਸੀਂ ਚੱਲਦਾ ਲਿਆ ਸੀ ਜਾਂ ਨਵਾਂ ਕਢਵਾਇਆ ਸੀ?
ਨਹੀਂ, ਚੱਲਦਾ ਲਿਆ ਸੀ, ਸਾਡੇ ਗੁਆਂਢ ਚੋਂ ਲਿਆ ਸੀਗਾ।
ਅੱਛਾ, ਗੁਆਂਢ ਤੋਂ ਲਿੱਤਾ ਸੀ?
ਗੁਆਂਢ ਤੋਂ ਲਿਆ ਸੀ।
ਓਕੇ, ਤੇ ਮਤਲਬ ਫਿਰ ਤਾਂ ਤਸੱਲੀ ਵਾਲਾ ਹੈ।
ਹਾਂਜੀ, ਉਹਨਾਂ ਨੇ ਖੇਤੀ ਛੱਡਤੀ ਸੀ, ਬੰਨ ਠੇਕੇ ਦਿੱਤਾ ਸੀਗਾ।
ਅੱਛਾ।
ਅਸੀਂ ਫਿਰ ਉਹ
ਤੇ ਆਪਣੇ ਲਈ ਕਿੰਨਾ ਟਾਈਮ ਹੋ ਗਿਆ ਇਹ ਟਰੈਕਟਰ ਨੂੰ ਆਏ ਨੂੰ?
1.75 ਸਾਲ ਹੋ ਗਏ ਹੋਣਗੇ।
1.75 ਸਾਲ ਹੋ ਗਏ ਆਪਣੇ ਲਵੇ ਆਏ ਨੂੰ। ਆਪਾਂ ਇਹਦੇ ਨਾਲ ਕਿੰਨੀ ਕੁ ਖੇਤੀ ਕਰਦੇ ਹਾਂ ਬਈ?
ਬਸ ਆਪਦੀ ਆਪਦੀ ਕਰਦੇ ਆਂ ਵੀ 25 ਕਿੱਲੇ ਦੀ ਖੇਤੀ ਕਰਦੇ
20-25 ਕਿੱਲਿਆਂ ਦੀ ਖੇਤੀ ਕਰਦੇ ਆ। ਬਈ ਕੰਡੀਸ਼ਨ ਤੇ ਸਾਰਾ ਓਰੀਜਨਲ ਹੀ ਆ?
ਓਰੀਜਨਲ ਵੀਰੇ, ਕੋਈ ਪੇਂਟ ਨਹੀਂ ਕਿਤੋਂ, ਆਪਣੇ ਫੁੱਲ ਗਾਰੰਟੀ ਆ।
ਅੱਛਾ, ਤੁਸੀਂ ਚੱਲਦਾ ਲਿਆ ਸੀ, ਗੁਆਂਢ ਚੋਂ ਲੈਤਾ ਹੈ, ਹਨਾ?
ਗੁਆਂਢ ਚੋਂ ਲਿਆ ਸੀ।
20 ਮਾਡਲ ਹੈ, 21 ਚ ਇਹਦੀ ਆਰਸੀ ਬਣੀ ਹੋਈ ਹੈ। ਇਹਦਾ ਨੰਬਰ ਵੀ ਫਿਰ ਬਰਨਾਲੇ ਦਾ ਹੀ ਹੋਣਾ?
ਬਰਨਾਲੇ ਦਾ, PB 19 ਜੀ।
ਹਾਂ, ਬਰਨਾਲੇ ਤੋਂ ਹੀ ਕਢਵਾਇਆ ਹੋਣਾ ਤੁਸੀਂ ਨੇ ਨਾ?
ਹਾਂਜੀ।
ਤੇ ਚੱਲ ਕਿੰਨਾ ਕੁ ਗਿਆ ਹੋਊ ਬਈ ਹੁਣ ਤੱਕ ਇਹ?
ਤਕਰੀਬਨ ਇਹ 12 1250 ਘੰਟਾ ਚੱਲਿਆ ਵਾ ਹੋਊਗਾ।
12 1250 ਘੰਟਾ। ਫਿਰ ਤੇ ਇਹਦੇ ਚਾਰੇ ਟਾਇਰ ਵੀ ਨਾਲ ਦੇ ਨੇ?
ਨਾਲ ਦੇ ਆ ਵੀਰੇ, ਨਾਲ ਦੇ।
ਧਰਮੇ, ਚਾਰੇ ਦਾ ਟਾਇਰ ਨਾਲ ਦੇ ਨੇ ਟਰੈਕਟਰ ਦੇ, 12 1250 ਘੰਟੇ ਚੱਲਿਆ ਹੋਇਆ। ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ?
ਓਰੀਜਨਲ ਜੀ।
ਓਕੇ। ਧਰਮੇ, ਬੰਪਰ ਆ ਬਈ ਵੇਟ ਤੁਸੀਂ ਲਵਾਈ ਤੀ ਜਾਂ ਇਦਾਂ ਹੀ ਆਏ ਸੀ?
ਇਹ ਅਲੱਗ ਲਵਾਉਣੇ ਪੈਂਦੇ ਆ ਜੀ ਉਹਨਾਂ ਤੋਂ।
ਇਹ ਅਲੱਗ ਲਵਾਈ ਸੀ ਤੁਸੀਂ ਨੇ?
ਹਾਂਜੀ।
ਕਿੰਨਾ ਕਿੰਨਾ weight ਹੋਣਾ ਇਹਨਾਂ ਦਾ ਸਾਰਿਆਂ ਦਾ?
135, 35 37 ਕੁਇੰਟਲ ਦਾ ਹੋਣਗੇ।
1 ਕੁਇੰਟਲ 5 ਕਿਲੋ?
ਬਸ 35 37 ਕਿਲੋ ਇੱਕ ਕੁਇੰਟਲ।
ਓਕੇ।
ਉਹ ਜਿਹਾ ਕੁਛ।
ਧਰਮੇ, ਇੱਥੋਂ ਲੱਗ ਜਾ, ਬਾਈ ਕਹਿੰਦਾ ਸਾਰਾ ਓਰੀਜਨਲ ਹੈ। ਤੇ ਪਹਿਲਾਂ ਤਾਂ 4 ਵੀਲ ਡਰਾਈਵ ਦੇ ਵਿੱਚ ਹਿੱਸਾ ਚੈੱਕ ਕਰਵਾ ਹਨਾ, ਤੇ ਸਾਰਾ ਸ਼ੋਅ ਦਾ ਦਿਖਾ। ਉਹ ਤੋਂ ਬਾਅਦ ਆ ਪੰਪ ਸਾਰਾ ਚੈੱਕ ਕਰਵਾ, ਰੇਸ ਵਾਲੀ ਸੀਲ ਵਗੈਰਾ ਸਾਰੀ ਹਲੇ ਉਦਾਂ ਹੀ ਲੱਗੀ ਪਈ ਹੈ। ਪਲੇਟ ਚੈੱਕ ਕਰਵਾ ਦੇ, ਤੇ ਹਲੇ ਤੱਕ ਜਿਵੇਂ ਕਹਿੰਦੀ ਚਾਬੀ ਚੂਬੀ ਲੱਗੀ ਨਹੀਂ ਹੋਈ ਨਾ ਵੀਰੇ?
ਨਹੀਂ ਵੀਰੇ, ਜਮੇ ਨਹੀਂ, ਪੂਰਾ ਵੀ ਨਹੀਂ ਕਿਤੇ ਵੀ।
ਸਾਰਾ ਕੰਡੀਸ਼ਨ ਤਾਂ ਓਰੀਜਨਲ ਹੈ। ਤੇ ਆ ਸਾਰਾ ਆਪਣਾ ਪਲੇਟਫਾਰਮ ਵੀ ਚੈੱਕ ਕਰਵਾ ਇਹਦਾ। ਵੱਡੀ ਗੱਲ ਹੁੰਦੀ ਹੈ ਇੱਥੋਂ ਸਭ ਤੋਂ ਪਹਿਲੇ ਹੀ ਰੰਗ ਉੱਡਦਾ ਹੁੰਦਾ, ਇੱਥੇ ਹੀ ਪੈਰ ਘਸਾ ਕੇ ਬੰਦਾ ਚੜ੍ਹਦਾ, ਇਹ ਵੀ ਬਹੁਤ ਸਾਫ਼ ਪਿਆ। ਤੇ ਗੱਲ ਕਰੀਏ ਜੇ ਹੁਣ ਮਗਰਾੜ ਵੀ ਕਰਵਾ ਚੈੱਕ ਬਈ, ਮਗਰਾੜਾਂ ਦੇ ਅੰਦਰੋਂ ਕੰਡੀਸ਼ਨ ਚੈੱਕ ਕਰਵਾ ਦੇ ਤੇ ਰਿਮ ਚੈੱਕ ਕਰਵਾ ਬਈ। ਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਆ ਗੁਰਦੀਪ?
80 ਕੁ ਪੈਸੇ ਹੋਣਗੇ, 80 85 ਪੈਸੇ।
ਹਾਂ, 75 ਤੋਂ 80 ਪੈਸੇ ਟਾਇਰ ਹੈਗੇ ਆ।
80 ਕੁ
ਤੇ 20 ਮਾਡਲ ਆ ਧਰਮੇ, ਮਾਰਕਾ ਵੀ ਚੈੱਕ ਕਰਵਾ ਦੇ। 31 20 ਹੈ, 20 ਮਾਡਲ ਦੇ ਟਾਇਰ ਨੇ, ਮਾਰਕਾ ਮੂਹਰਲੇ ਟਾਇਰਾਂ ਦੇ ਵੀ ਹੋਣਾ ਜਾਂ ਉਧਰਲੇ ਦੇ ਹੋ ਸਕਦਾ, ਇੱਧਰ ਹੋਵੇ।
ਉੱਧਰਲੇ ਦੇ ਹੋਣਗੇ। ਇੱਕ ਦੇ ਅੰਦਰ ਹੁੰਦਾ, ਇੱਕ ਦੇ ਬਾਹਰ ਹੁੰਦਾ।
ਹਾਂਜੀ ਹਾਂਜੀ। ਲੈ ਇੱਧਰੋਂ ਵੀ ਕੰਡੀਸ਼ਨ ਦਾ ਕਰਾਂ ਕਰਵਾ ਦੇ ਚੈੱਕ। ਆ ਹਿੱਸਾ ਹੁੱਸਾ ਇੱਧਰੋਂ ਵੀ ਦਿਖਾ ਕਰਾਂ। ਆ ਜਾ ਕਰਾ ਪੰਪ ਦੀ ਕਰਵਾ ਕੰਡੀਸ਼ਨ ਚੈੱਕ, ਭੱਠੀ ਚੈੱਕ ਕਰਵਾ ਦੇ। ਪਲੇਟਫਾਰਮ ਇੱਧਰੋਂ ਦਿਖਾ, ਆਹ ਦਿਖਾ ਬੈਟਰੀ ਬਾਕਸ, ਆ ਵੀ ਕਲਰ ਸਾਰਾ ਨਾਲ ਦਾ ਪਿਆ। ਇੱਧਰ ਆ ਮਗਰਾੜ ਵੀ ਦਿਖਾ ਕਰਾਂ, ਅੰਦਰੋਂ ਕਰਵਾ ਚੈੱਕ, ਰਿਮ ਕਰਵਾ ਚੈੱਕ। ਤੇ ਇੱਧਰ ਆ ਜਾ ਕਰਾਂ ਟਿਊਬ ਡੱਬਾ ਦਾ ਸਾਰਾ ਕਰਵਾ ਚੈੱਕ, ਹੁੱਕ ਦਿਖਾ, ਲਿੰਕਾਂ ਦਾ ਦੇਖ ਲੈ, ਸਾਰਾ ਕਲਰ ਉਦਾਂ ਹੀ ਪਿਆ ਧਰਮੇ ਜਿੱਦਾਂ ਏਜੰਸੀ ਚ ਆਉਂਦਾ। ਇਹ ਬਈ ਡੈਕ ਤੁਸੀਂ ਲਵਾਇਆ ਸੀ ਜਾਂ ਪਹਿਲਾਂ ਹੀ ਲੱਗਿਆ ਹੋਇਆ ਸੀ?
ਲਵਾਇਆ ਸੀਗਾ, ਛਤਰੀ ਵੀ ਲਵਾਈ ਸੀ, ਡੈਕ ਵੀ ਲਵਾਇਆ ਸੀ।
ਅੱਛਾ, ਇਹ ਤੁਸੀਂ ਲਵਾਇਆ ਹੈ?
ਅਸੀਂ ਆਪ ਲਵਾਇਆ ਸੀ।
ਇਹ ਕਿੱਥੋਂ ਵਾਲੇ ਦਾ ਲੱਗਿਆ ਹੋਇਆ?
ਇਹ ਮੋਗੇ ਦਾ ਹੀ ਸੋਮਾ।
ਸੋਮੇ ਤੋਂ, ਮੋਗੇ ਵਾਲੇ ਤੋਂ।
ਹਾਂਜੀ।
ਹੁਣ ਤਾਂ ਖਾਸਾ ਮਹਿੰਗਾ ਹੋਣਾ ਯਾਰ ਇਹ।
ਹੁਣ ਤਾਂ ਦਿੰਦਾ 28-30 ਹਜ਼ਾਰ ਦਾ।
ਹਾਂ, 20 ਦਾ ਤਾਂ ਹੁਣ ਕੋਈ ਮੰਗਦਾ ਹੀ ਨਹੀਂ, ਇਹ ਤਾਂ ਮੰਗਦੇ ਹੀ ਘੱਟ ਤੋਂ ਘੱਟ 35 40 ਨਾਰਮਲ ਹੈ ਇੰਨੇ ਵੱਡੇ ਸਿਸਟਮ ਦਾ। ਇਹ 18 ਇੰਚੀ ਨੇ ਮੈਂ ਕਹਿਣਾ ਬਾਈ ਕਿ 12 ਨੇ?
15।
15 ਇੰਚੀ ਹੈ।
15 ਚ।
ਓਕੇ।
ਤਿੰਨ ਬੇਸਾਂ ਦੇ।
ਤਿੰਨ ਬੇਸਾਂ ਵਾਲਾ, ਠੀਕ ਹੈ।
ਇਹਦਾ ਉਹਦੇ ਨਾਲ ਲਿਹਾਜ਼ੀ ਕਰਕੇ ਉਹਨੇ ਮਤਲਬ ਘੱਟ ਦਿੱਤਾ, ਨਹੀਂ ਤਾਂ ਵੱਧ ਦਿੰਦੇ ਆ।
ਹਾਂ, ਨਹੀਂ ਤਾਂ ਜ਼ਿਆਦਾ ਮੰਗਦੇ ਆ।
ਹਾਂ, ਉਹ ਤਾਂ ਵੱਧ ਹੁਣ ਤਾਂ ਲਊਗਾ 30-35 ਹਜ਼ਾਰ ਦਾ।
ਓਕੇ ਬਈ, ਇਹ 3 ਸਪੀਡ ਚ ਹੈ ਨਾ?
ਹਾਂਜੀ ਹਾਂਜੀ।
ਇਹ 963 ਹੈ, 20 ਮਾਡਲ ਹੈ ਤੇ 1250 ਚੱਲਿਆ ਹੋਇਆ।
ਹਾਂਜੀ, 1250।
ਇਹਨੂੰ ਸਟਾਰਟ ਕਰੀਂ ਵੀਰੇ ਥੋੜਾ ਜਿਹਾ, ਆਪੇ ਇਹਦੀ ਬੜਕ ਵੀ ਦੇਖ ਲਈਏ ਵੀ ਕੀ ਕਹਿੰਦਾ।
ਮਾਰੀ ਸੈਲਫ।
ਫਿਰ ਆਪਾਂ ਇਹਦੀ ਸ਼ੋਅ ਵੀ ਖੋਲ ਕੇ ਦੇਖਦੇ ਆਂ ਵੀ ਅੰਦਰੋਂ ਕੰਡੀਸ਼ਨ ਕਿਵੇਂ ਆ ਇਹਦੀ, ਹਨਾ। ਨਹੀਂ ਵੀਰੇ, ਰੇਸ ਹੀ ਦਿਓ ਜੀ, ਫੇਰ ਰੇਸ ਹੋਰ ਦਿਓ। ਕਰ ਦਿਓ ਬੰਦ, ਕਰ ਦਿਓ ਬੰਦ, ਕਰ ਦਿਓ ਬਾਈ ਦੀ ਆ ਸੋ ਪੱਟੇ ਟਰੈਕਟਰ ਦੀ। ਲਓ ਧਰਮੇ ਕਰਵਾ ਕਰਾਂ ਚੈੱਕ। ਟਰੈਕਟਰ ਬਾਕੀ ਥੋੜਾ ਸਾਂਭਿਆ ਹੋਇਆ। ਸਾਰੇ ਧਰਮੇ ਦੇਖੋ, ਰੇਡੀਏਟਰ ਵਾਲੇ ਸਾਰੇ ਇਕੱਲੇ ਮਾਰ ਕੇ ਮੂਰ ਕੇ ਸਟਿੱਕਰ ਉਦਾਂ ਹੀ ਪਏ ਆ ਹੈ।
ਉਵੇਂ ਹੀ ਪਿਆ ਬਾਈ।
ਹਾਂ, ਲੈ ਦੇਖ, ਦਿਖਾ ਕਰਾਂ, ਆਹ ਦਿਖਾ ਲੈ, ਜਮਾਂ ਹੀ ਕੰਡੀਸ਼ਨ ਘੈਂਟ ਆ ਟਰੈਕਟਰ ਦੀ। ਟੈਪਟਾਂ ਨੂੰ ਵੀ ਹਲੇ ਤੱਕ ਚਾਬੀ ਵੀ ਨਹੀਂ ਲੱਗੀ ਹੋਈ ਬਾਈ, ਹਨਾ?
ਨਾ ਨਾ ਬਾਈ, ਕਿਤੇ ਚਾਬੀ ਜਮੇ ਨਹੀਂ ਲੱਗੀ ਵੀ ਕਾਹੇ ਨੂੰ।
ਤੇ ਬਾਈ ਇਹਨੂੰ ਕਰਿਓ ਬੰਦ।
ਤੇ ਇਹਦੀ ਡਿਮਾਂਡ ਕੀ ਰੱਖੀ ਹੈ ਗੁਰਦੀਪ ਵੀਰੇ?
7.5 ਲੱਖ ਜੀ।
7 ਲੱਖ ਤੇ 50 ਹਜ਼ਾਰ।
50,000 ਰੁਪਏ, ਹਾਂਜੀ।
ਓਕੇ, ਹੁਣ ਗੱਲ ਇਹ ਹੈ, ਹੁਣ ਸੱਜਣ ਆਪਣੀ 200 ਕਿਲੋਮੀਟਰ ਤੋਂ ਵੀ ਆ ਸਕਦੇ ਆ, 500 ਕਿਲੋਮੀਟਰ ਤੋਂ ਵੀ ਵੀਡੀਓ ਵੇਖਦੇ ਆ।
ਹਾਂਜੀ ਹਾਂਜੀ ਹਾਂਜੀ।
ਮਾਣ ਤਾਣ ਕਿੰਨਾ ਕੁ ਕਰੋਗੇ ਵੀ ਇਹਦੇ ਵਿੱਚ?
ਮਾਣ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਮੋੜਦੇ ਤੇ ਨਹੀਂ ਆਏ ਸੱਜਣ ਨੂੰ?
ਨਾ ਨਾ, ਮੋੜਨਾ ਕਾਹਨੂੰ ਜੀ, ਮੋੜਨਾ ਕਾਹਨੂੰ, ਇਹਦਾ ਦੂਰੋਂ ਦੂਰੋਂ ਕਾਹਨੂੰ ਮੋੜਨਾ।
ਹੈਂ? ਹਾਂ, ਤੇ ਲੈ ਮਿੱਤਰੋ ਆਜੋ ਕੇਰਾਂ ਦੁਬਾਰਾ ਫੇਰ ਦੱਸ ਦਿੰਨੇ ਆ। ਇਸ ਟਾਈਮ ਖੜੇ ਹਾਂ ਅਸੀਂ ਭਦੌੜ ਦੇ ਵਿੱਚ ਤੇ 2020 ਮਾਡਲ ਆ ਬਾਈ, ਹਨਾ?
ਜੀ ਹਾਂਜੀ, ਇਹ ਕਾਪੀ ਕੀ।
21 ਚ ਇਹਦੀ ਆਰਸੀ ਬਣੀ ਹੋਈ ਹੈ, 1250 ਘੰਟਾ ਚੱਲਿਆ ਹੋਇਆ।
ਹਾਂਜੀ ਹਾਂਜੀ,
ਬੰਪਰ ਤੋਂ ਲੈ ਕੇ ਜਿਵੇਂ ਕਿਤੇ ਬੇਟਾਂ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਓਰੀਜਨਲ ਹੈ, ਹਨਾ?
ਓਰੀਜਨਲ, ਹਾਂਜੀ ਹਾਂਜੀ ਹਾਂਜੀ।
ਪੰਜਾਬ ਦਾ ਨੰਬਰ ਹੈ।
PB 19 ਪੰਜਾਬ ਦਾ ਨੰਬਰ ਬਰਨਾਲਾ।
ਤੇ ਤੁਸੀਂ ਇਹਦੀ ਕਾਪੀ ਨਾਮ ਕਰਵਾ ਲਈ ਜਾਂ ਕਰਵਾਈ ਨਹੀਂ?
ਹਾਂ, ਮੇਰੇ ਨਾਮ ਆ ਜੀ।
ਤੁਹਾਡੇ ਨਾਮ ਆਰਸੀ ਹੈ।
ਹਾਂਜੀ ਹਾਂਜੀ, ਮੇਰੇ।
ਫਿਰ ਸੈਕੰਡ ਓਨਰ ਹੋ ਗਿਆ ਹੁਣ ਇਹ?
ਹਾਂਜੀ ਹਾਂਜੀ, ਸੈਕਿੰਡ।
ਸੈਕੰਡ ਓਨਰ ਹੈ।
ਹਾਂਜੀ ਹਾਂਜੀ, 7.5, ਹਾਂਜੀ।
ਡਿਮਾਂਡ ਹੈਗੀ 7.5 ਲੱਖ, ਮਾਣ ਤਾਨ ਹੋਊਗਾ ਖੁੱਲੇ ਦਿਲ ਨਾਲ, ਠੀਕ ਹੈ।
ਮਾਣ ਤਾਨ ਕਰ ਦਿਆਂਗੇ, ਕੋਈ ਗੱਲ ਨਹੀਂ। ਹਾਂਜੀ।
ਤੇ ਲੋਕੇਸ਼ਨ ਦੁਬਾਰੇ ਦੱਸੀ ਵੀਰੇ ਆਪਣੀ, ਕਿੱਥੇ ਜੇ ਖੜਿਆ?
ਪਿੰਡ ਭਦੌੜ, ਮੁਹੱਲਾ ਜੰਗੀ ਕਾ ਨੇੜੇ, ਮੁਹੱਲਾ ਜੰਗੀ ਕਾ ਨੇੜੇ ਸਟੇਡੀਅਮ।
ਭੱਲਾ ਨੇੜੇ ਸਟੇਡੀਅਮ। ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਬਾਈ?
94648 49306।
49306।
ਹਾਂਜੀ,
ਓਕੇ, ਤੇ ਲੈ ਮਿੱਤਰੋ ਕਰੋ ਇਹ ਨੰਬਰ ਤੇ ਸੰਪਰਕ ਜੇ ਕਿਸੇ ਸੱਜਣ ਨੇ Swaraj 963 4 ਵੀਲ ਡਰਾਈਵ ਦੇ ਮਾਲਕ ਬਣਨਾ। ਗਾਰੰਟੀ ਟਰੈਕਟਰ ਦੀ ਬਾਈ ਹੋਰਾਂ ਦੀ ਕਹਿੰਦੇ ਪੂਰੀ ਹੈ ਨਾ ਬਾਈ, ਫੁੱਲ ਹੈ ਨਾ?
ਪੂਰੀ ਫੁੱਲ ਹੈ। ਹਾਂਜੀ ਹਾਂਜੀ।
ਲੈ ਕਰੋ ਸੰਪਰਕ।